来 ਵੀ ਮਿੱਤਰ ਪਿਆਰਿਓ ਜੁੜ ਗਏ ਆਜੋ ਆਜੋ ਅੱਜ ਮੈਂ ਤੁਹਾਨੂੰ ਕਰਾਉਣਾ ਦਰਸ਼ਨ ਤੁਹਾਡਾ ਫੇਵਰੇਟ ਕਲਾਕਾਰ ਤੁਹਾਡਾ ਹਰਦਲ ਜੀ ਤੁਹਾਡਾ ਚਿਹਤਾ ਫਨਕਾਰ ਆਜੋ ਆਜੋ ਹੋਰ ਆਜੋ ਇੱਥੇ ਨੈਟਵਰਕ ਭਾਜੀ ਵਿੱਚ ਹੀ ਹੈ ਨਾ ਹੁੰਦਾ ਹੈ ਆ ਆ ਗਏ ਆ ਗਏ ਆ ਗਏ ਆ ਗਏ ਸੋ ਹੋਰ ਕਿਦਾਂ ਮਿੱਤਰ ਪਿਆਰਿਓ ਠੀਕ ਠਾਕ ਹੋ ਸਾਰੇ ਚੜਦੀ ਕਲਾ ਲੈ ਜੁੜਨ ਦਾ ਲਾਪੈ ਆਇਆ ਲੱਗ ਗਿਆ ਕੀ ਬਾਤ ਤੇ ਮਿੱਤਰ ਪਿਆਰਿਓ ਮੇਰੇ ਨਾਲ ਨੇ ਇਧਰ ਅਮਰਤਪਾਲ ਸਿੰਘ ਅਮਰਤਪਾਲ ਸਿੰਘ ਸੁਖਾਨੰਦ ਤੇ ਐਮ ਐਲ اے ਨੇ ਮੌਜੂਦਾ ਤੇ ਅੱਜ ਮੈਨੂੰ ਇਹਨਾਂ ਦੀ ਸੰਗਤ ਕਰਨ ਦਾ ਮੌਕਾ ਮਿਲਿਆ ਇਧਰ ਅੱਜ ਸਾਨੂੰ ਤੁਹਾਡੇ ਸੰਗਤ ਕਰਨ ਦਾ ਮੌਕਾ ਮਿਲਿਆ ਜੀ ਬਹੁਤ ਖੁਸ਼ੀ ਹੋਈ ਨੀ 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 ਥੈਂਕ ਯੂ ਮਮਾ ਜੀ ਥੈਂਕ ਯੂ ਤੇ ਸਤਿੰਦਰ ਢਿੱਲੋਂ ਸਤਿੰਦਰ ਢਿੱਲੋਂ ਸਾਹਿਬ ਕੀ ਬਾਤ ਆ ਤੇ ਬਾਕੀ ਵੀ ਸਰਨਾ ਹੁਣ ਮੈਂ ਜੇਸ ਪਰਪਰ ਲਈ ਇੱਥੇ ਪਹੁੰਚਿਆ ਨਾ ਉਹ ਪਰਪਲ ਹੈਗੇ ਅੱਖੇ ਬੈਠੇ ਉਹ ਹੈਗੇ ਜੀ ਕਰਮਜੀਤ ਅਨਮੋਲ ਜਿੰਦਾਬਾਦ ਹੈ ਮੈਂ ਵੈਸੇ ਵੀ ਬਾਈ ਨੂੰ ਫੋਨ ਕਰਕੇ ਕਹਿਣਾ ਹੁੰਦਾ ਈ ਪਰ ਅੱਜ ਮੈਂ ਬਾਈ ਦਾ ਪ੍ਰਚਾਰ ਕਰਨ ਆਇਆ ਅੱਜ ਬਾਈ ਦੇ ਹੱਕ ਦੇ ਇਹਨਾਂ ਨੂੰ ਆਪਾਂ ਐਮਪੀ ਬਣਾ ਕੇ ਪਾਰਲੀਮੈਂਟ ਚ ਭੇਜਣਾ ਬਾਬਾ ਠੀਕ ਹੈ ਤੇ ਆਹ ਲੋ ਕਰੋ ਦਰਸ਼ਨ ਕਰਮਜੀਤ ਅਨਮੋਲ ਸਾਹਿਬ ਸਤਿ ਸ੍ਰੀ ਅਕਾਲ ਜੀ ਥੈਂਕ ਯੂ ਸੰਗਾ ਸਾਹਿਬ ਅੱਜ ਤੁਸੀਂ ਸਾਡੇ ਨਾਲ ਆਏ ਪ੍ਰਚਾਰ ਤੇ ਨਾਲ ਢੀਸਾ ਸਾਹਿਬ ਅੱਜ ਸਾਰਥੀ ਬਣੇ ਹੋਏ ਨੇ ਇਹ ਹਮੇਸ਼ਾ ਬਣਦੇ ਨੇ ਡਰਾਈਵਰੀ ਇਹਨਾਂ ਦਾ ਸ਼ੌਕ ਹੈ ਪੇਸ਼ਾ ਨਹੀਂ ਮਤਲਬ ਕਿਸੇ ਨੂੰ ਨਹੀਂ ਚਲਾਉਣ ਦਿੰਦੇ ਡਰਾਈਵਰ ਪਿੱਛੇ ਬੈਠਾ ਹੁੰਦਾ ਕਈ ਵਾਰੀ ਤੇ ਆਪ ਗੱਡੀ ਚਲਾਉਂਦੇ ਆ ਸੋ ਅੱਜ ਸੰਗਾ ਸਾਹਿਬ ਆਏ ਨੇ ਤੇ ਅਮਰਤਪਾਲભાઈ ਸੁਖਨੰਦ ਜੀ ਥੈਂਕ ਯੂ ਸੋ ਮੱਚ ਬਹੁਤ ਸਹਿਯੋਗ ਦੇ ਰਹੇ ਨੇ ਸਾਰੇ ਪਰਾ ਸਾਡਾ ਭਰਾ ਅੱਜ ਸੰਘਾ ਸਹਿਯੋਗ ਦੇਣਾ ਥੈਂਕ ਯੂ ਸੋ ਮਚ ਸੰਘੇ ਜਿੱਥੇ ਜਿੱਥੇ ਕਹੋਗੇ ਆਏ ਹਾਂ ਚੰਗੀ ਗੱਲ ਭਾਈ ਇਹ ਆ ਕਿ ਲੋਕ ਆਪਾਂ ਨੂੰ ਪਿਆਰ ਕਰਦੇ ਆ ਅਸੀਂ ਮਾਰਾ ਕੰਮ ਨਹੀਂ ਕੀਤਾ ਨਾ ਫਿਲਮਾਂ 'ਚ ਕੀਤਾ ਨਾ ਜੇ ਹੁਣ ਮਹਾਰਾਜ ਨੇ ਰਾਜਨੀਤੀ ਸਾਨੂੰ ਮੌਕਾ ਦਿੱਤਾ ਸਾਨੂੰ ਮੈਂ ਤਾਂ ਕਹਿੰਦਿਆ ਮੈਂ ਕਰਮਜੀਤ ਨੂੰ ਮੋਲ ਲਈ ਆ ਹਾਂ ਬਿਲਕੁਲ ਪਹਿਲਾਂ ਮੈਨੂੰ ਹੀ ਟੈਲੀਫੋਨ ਹੁਣਾ ਐਪੀ ਤੋਂ ਕੰਮ ਕਰਾ ਦਿਓ ਮੈਨੂੰ ਕਰਾਉਣੇ ਆ ਕਿਤੇ ਨਾ ਕਰ ਕਿਉਂਕਿ ਬਾਈ ਨੇ ਦਿੱਲੀ ਜਾ ਕੇ ਨਾ ਦੇਖਣਾ ਮੈਂ ਹੀ ਹਾਂ ਸਾਰਾ ਕੁਝ ਇਹ ਇਸ ਕਰਕੇ ਉਹ ਮਜ਼ਾਕ ਕਰਦਾ ਸੀਰੀਅਸ ਨਾ ਲਿਓ ਬਾਈ ਬਹੁਤ ਵਧੀਆ ਇਨਸਾਨ ਨੇ ਅੱਜ ਸੱਚੇ ਪਾਤਸ਼ਾਹ ਨੇ ਇਹ ਇਹ ਮੌਕਾ ਦਿੱਤਾ ਨਾ ਤੇ ਅਸ਼ੀਰਵਾਦ ਦਿੱਤਾ ਹੈ ਤੇ ਤੁਸੀਂ ਵੀ ਸਾਰੇ ਪਿਆਰ ਨਾਲ ਜਿੰਨੇ ਵੀ ਫਰੀਦਕੋਟ ਦੇ ਹੈਗੇ ਆ ਇਹ ਲੋਕ ਸਭਾ ਸੀਟ ਬਾਈ ਦੇ ਝੋਲੀ ਚ ਪਾ ਦਿਓ ਤੇ ਤੁਹਾਨੂੰ ਪਤਾ ਨਹੀਂ ਵੀ ਬਾਈ ਨੇ ਤੁਹਾਨੂੰ ਕੀ ਕੀ ਦੇ ਦੇਣਾ ਥੈਂਕ ਯੂ ਜੀ ਥੈਂਕ ਯੂ ਸੋ ਮਚ ਜੀ ਸਾਰਿਆਂ ਦਾ ਸੁਖਨੰਦ ਸਾਹਿਬ ਬੋਲੋ ਜੀ ਕੁਝ ਹਾਂਜੀ ਹਾਂਜੀ ਆਜੋ ਮਮਾ ਜੀ ਹੁਣ ਤਾਂ ਚਾਰ ਬੰਦੇ ਜੁੜੇ ਆਂ ਕੀ ਬਾਤ ਆ ਹੁਣ ਤਾਂ ਲੱਗ ਕੇ ਲੈ 125 ਕੀ ਬਾਤ ਆ ਇਹ ਤਾਂ ਜੁੜ ਜੋ ਹੋਰ ਯਾਰ ਮੇਰੀ ਇੱਜ਼ਤ ਰਹਿ ਜੂਗੀ ਸਕਾਪਾ ਜੀ ਅੱਜ ਦਾ ਤੁਹਾਡਾ ਧੰਨਵਾਦੀ ਕਰਨਾ ਬੜੀ ਤੁਸੀਂ ਵਧੀਆ ਤਰੀਕੇ ਦੇ ਨਾਲ ਗੱਲ ਕੀਤੀ ਆ। ਬਾਕੀ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਲੱਗੀ ਵਿੱਚ ਚਾਹੇ ਕੋਈ ਮਰਜੀ ਫੀਲਡ ਲੋਵੇ ਚਾਹੇ ਰਾਜਨੀਤੀ ਹੋਵੇ ਚਾਹੇ ਤੁਹਾਡੀ ਜਿਹੜੀ profession ਆ ਉਹ ਹੋਵੇ। ਜਦੋਂ ਬੰਦਾ ਯਾਰਾਂ ਦੋਸਤਾਂ ਦੇ ਨਾਲ ਖੜਦਾ ਨਾ ਦੋਸਤਾਂ ਦੇ ਨਾਲ ਖੜਦਾ ਤੇ ਉਹ ਦਿਲੋਂ ਖੜਦਾ। ਤੇ ਖੜਦਾ ਉਹਦੇ ਵਾਸਤੇ ਆ ਜਿਹੜਾ ਜਿਹਦੀ ਉਹ ਗਾਰੰਟੀ ਲੈ ਸਕਦਾ ਹੋਵੇ। ਨੇ ਬਿਲਕੁਲ ਭਾਜੀ ਮੈਂ ਪਤਾ ਕਿ ਭਰਾ ਦੇ ਨਾਲ ਖੜਿਆ ਹਾਂ ਭਰਾ ਦੀ ਗਰੰਟੀ ਲਈ ਆ ਇਹਦੇ ਨਾਲ ਜਿਹੜੇ ਤੁਹਾਨੂੰ ਲੋਕ ਪਿਆਰ ਕਰਦੇ ਆ ਸਭ ਚ ਵੈਸੇ ਤਾਂ ਬਾਈ ਨੂੰ ਸਾਰੇ ਪਤਾ ਸਾਰੇ ਨੂੰ ਤੇ ਤੁਹਾਡੇ ਥਰੂ ਵੀ ਪਤਾ ਲੱਗੂਗਾ ਤੇ ਸਹਿਯੋਗ ਹੁੰਦਾ ਤੁਸੀਂ ਮੇਰੇ ਬਾਗੇ ਪੁਰਾਣੇ ਆਏ ਹੋ ਤੁਹਾਨੂੰ ਵੈਸੇ ਹੀ ਖੁਸ਼ੀ ਹੋਈ ਹੁੰਦੀ ਤੁਹਾਨੂੰ ਦੇਖ ਕੇ ਨੇ ਕਿਆ ਬਾਤ ਹੈ ਸਾਡਾ ਵਧੀਆ ਰਹਿਣਾ ਅੱਜ ਸਾਰਾ ਤੁਸੀਂ ਐਮਪੀ ਬਣਾ ਦਿਓ ਮਹਾਰਾਜ ਬਾਗਿਆਂ ਪੁਰਾਣਾ ਰਹਿ ਗਿਆ ਕਮਾਈ ਦੀ ਗੱਲ ਹੈ ਠੀਕ ਜੀ ਧੰਨਵਾਦ ਐ ਹਰਾਏ ਸਾਹਿਬ ਦਾ ਟੈਲੀਫੋਨ ਆਉਂਦੇ ਆ ਵਿੱਚ ਰਾਏ ਸਾਹਿਬ ਮੈਂ ਕਰਦਾ ਤੁਹਾਨੂੰ ਤੇ ਬਾਕੀ ਦੇਖੋ ਸਚੇ ਪਾਸ਼ਾ ਨੇ ਇਹ ਮੌਕਾ ਦਿੱਤਾ ਦੇਖੋ ਮਾਨਦਾਰ ਬੰਦਾ ਇਹ ਤੁਹਾਨੂੰ ਸਾਰਿਆਂ ਨੂੰ ਪਤਾ ਤੇ ਦੇਖੋ ਕਿੰਨੀਆਂ 100 ਤੋਂ ਉੱਪਰ ਫਰਮਾ ਬਾਈ ਨੇ ਕੀਤੀਆਂ ਤੇ ਕਮਾਲ ਦੇ ਰੋਲ ਆ ਤੇ ਤੁਹਾਨੂੰ ਪੜਾ ਐਂਟਰਟੇਨ ਕੀਤਾ ਹੈ ਨਾ ਤੇ ਹੁਣ ਜਿਹੜੀਆਂ ਤੁਹਾਡੀਆਂ ਸੱਚੀ ਦੁੱਖ ਤਕਲੀਫਾਂ ਪਿੰਡਾਂ ਦੀਆਂ ਜਾਂ ਸ਼ਹਿਰਾਂ ਦੀਆਂ ਉਹ ਬਾਈ ਦੂਰ ਕਰੂਗਾ ਕਿਉਂਕਿ ਜਦੋਂ ਐਮਪੀ ਬਣਾ ਕੇ ਆਪਾਂ ਪਾਰਲੀਮੈਂਟ ਵਿੱਚ ਭੇਜਾਂਗੇ ਤੇ ਸੋਣਾ ਸੁਨੱਖਾ ਗੱਭਰੂ ਉੱਥੇ ਗੱਲਬਾਤ ਕਰੂਗਾ ਯਾਰ ਢੰਗ ਤਰੀਕੇ ਨਾਲ ਤੁਹਾਡੀਆਂ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਸਮਾਧਾਨ ਕੱਢੂਗਾ ਬਾਈ ਕਿਉਂ ਬਾਈ ਕੱਢੋਗੇ ਨਾ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ ਜੀ ਹਾਂ ਹੁਣ ਜਿਆਦਾ ਜੁੜ ਗਏ ਮਰੀਏ ਕਰ ਗਏ ਬਿਲਕੁਲ ਬਿਲਕੁਲ ਥੈਂਕ ਯੂ ਸੋ ਮੱਚ ਆਪਣਾ ਸੰਗਾ ਸਾਹਿਬ ਗਾਣਾ ਵੀ ਸੁਣਾ ਦੇ ਹੁਣ ਹਾਂ ਓਏ ਗਾਣਾ ਤਾਂ ਫਿਰ ਕਿਆ ਹੈ ਉਹ ਕਰਮ ਜੀਤ ਹਨ ਮੋਲ ਜਿੰਦਾ ਸਾਹਿਬ ਦਾ ਵੀ ਟੈਲੀਫੋਨ ਆਉਂਦਿਆ ਕੋਈ ਰਾਜਾ ਦੋ ਮਿੰਟ ਰਿਓ ਐਮਪੀ ਸਾਹਿਬ ਦੇ ਨਾਲ ਆ ਤੇ ਬਾਕੀ ਕੋਈ ਗੱਲ ਨਹੀਂ ਤੇ ਵਿੱਚੋਂ ਟੈਲੀਫੋਨ ਆਉਂਦਾ ਇੰਨੀ ਕ ਹਾਜ਼ਰੀ ਕਬੂਲ ਕਰਿਓ ਤੇ ਫਰੀਦਕੋਟਿਓ ਫੱਟੇ ਝੱਕ ਦਿਓ ਤੁਹਾਨੂੰ ਮੈਂ ਦੱਸਾਂ ਠੀਕ ਆ ਥੈਂਕ ਯੂ ਤੱਕ ਗਿਆ ਵੀ ਕਰ ਕਿਉਂ थैंक यू ਜਿੰਨ ਬਾਦਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ I ਲਵ ਯੂ